ਜਮਾ ਸਸਤਾ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ। ਰੇਟ ਸਿਰਫ 7 ਲੱਖ ਰੁਪਈਆ ਇਹਨਾਂ ਨੇ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ, ਮੌਕੇ ਤੇ ਘੱਟ ਵਾਧਾ ਕੀਤਾ ਜਾਊਗਾ। ਪੂਰੀ ਆਪਾਂ ਘਰ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, kothi ਘਰ makaan ਤੁਹਾਡੇ ਕੋਲੇ ਵੀ ਵੇਚਣ ਵਾਸਤੇ, ਤੁਸੀਂ ਵੇਚਣਾ ਚਾਹੁੰਦੇ ਹੋ, ਤਾਂ ਆਪਣਾ WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਚੱਲਦਾ ਰਹਿੰਦਾ, 738000 ਪੂਰਾ 26173। ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਤੁਹਾਡੇ ਕੋਲੇ ਹੈ ਵੇਚਣ ਵਾਸਤੇ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫਰੀ ਚੈਟ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਲਓ ਜੀ, ਜਮਾ ਸਸਤਾ ਆਪਾਂ ਘਰ ਅੱਜ ਲੈ ਕੇ ਪਹੁੰਚੇ ਹਾਂ। ਰੇਟ ਬਹੁਤ ਘੱਟ ਅੱਜ ਤੁਹਾਨੂੰ ਮਿਲੂਗਾ। ਰੇਟ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਪਹਿਲਾਂ ਹੀ ਆਪਾਂ ਦੱਸਤਾ ਸੀਗਾ। ਬਾਕੀ ਘਰ ਸੋਹਣਾ ਬਣਿਆ ਹੋਇਆ, ਵਧੀਆ ਘਰ ਬਣਿਆ ਹੋਇਆ, ਨੀਚੇ ਵੀ ਬਣਿਆ ਹੋਇਆ, ਉੱਪਰ ਵੀ ਆਪਾਂ ਨੂੰ ਮਿਲੂਗਾ ਤੇ ਸਾਰਾ ਘਰ ਪੂਰਾ ਵਧੀਆ ਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਜਦੋਂ ਆਪਾਂ ਮੇਨ ਗੇਟ ਰਾਹੀਂ ਐਂਟਰ ਕਰਦੇ ਹਾਂ, ਪਹਿਲਾਂ ਬਾਹਰਲੀ ਸਾਈਡ ਆਪਾਂ ਨੂੰ ਬਾਥਰੂਮ ਏਰੀਆ ਵਗੈਰਾ ਆਪਾਂ ਨੂੰ ਮਿਲ ਜੂਗਾ ਤੇ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ ਜੀ ਸਾਰਾ ਕੁਝ। ਬਾਕੀ ਜਿਹੜਾ ਵਿਹੜਾ ਆਪਾਂ ਨੂੰ ਮਿਲੂਗਾ ਉਹ ਵੀ ਵਧੀਆ ਮਿਲ ਜੂਗਾ। ਤੇ ਬਾਹਰਲੀ ਸਾਈਡ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹ ਜਿਹੜਾ ਗੇਟ ਹੈ, ਇਹ ਆਪਾਂ ਨੂੰ ਮਿਲੂਗੀ ਇੱਥੇ ਇੱਕ ਆਪਣੀ ਰਸੋਈ ਬਣੀ ਹੋਈ ਹੈ। ਘਰ ਥੋੜ੍ਹਾ ਜਿਹਾ ਪੁਰਾਣਾ ਜ਼ਰੂਰ ਹੈ, ਪਰ ਘਰ ਬਹੁਤ ਵਧੀਆ ਗਾ। ਮਾਲਕ ਨੇ ਕਿਹਾ ਵੀ ਸਾਰਾ ਕੁਝ ਵਧੀਆ ਪਿਆ, ਥੋੜ੍ਹਾ ਜਿਹਾ ਰੰਗ ਖਰਾਬ ਹੋਇਆ ਪਿਆ, ਰੰਗ ਭਾਲਦਾ, ਜਦੋਂ ਰੰਗ ਹੋ ਗਿਆ ਉਹ ਤੋਂ ਬਾਅਦ ਘਰ ਪੂਰਾ ਵਧੀਆ ਬਣ ਜੂਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਤੁਹਾਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਦੇਖਣ ਨੂੰ ਮਿਲ ਜੂਗਾ। ਰੇਟ ਸਿਰਫ 7 ਲੱਖ ਰੁਪਏ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਨੀਚੇ ਫਰਸ਼ ਆਪਾਂ ਨੂੰ ਸਾਰਾ ਪੂਰਾ ਵਧੀਆ ਮਿਲ ਜੂਗਾ। ਬਾਕੀ ਅੰਦਰ ਆਪਾਂ ਖੜੇ ਆਂਗੇ, ਅੰਦਰੋਂ ਤੁਸੀਂ ਦੇਖ ਲਓ, ਲਾਈਟਿੰਗ ਦਾ ਜਿੰਨਾ ਕੰਮ ਹੋਇਆਗਾ ਉਹ ਤੁਸੀਂ ਦੇਖ ਲਓ, ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ। ਤੇ ਅੰਦਰ ਵੀ ਆਪਾਂ ਨੂੰ ਬੈਡਰੂਮਸ ਮਿਲ ਜਾਣਗੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜੇ ਆਪਾਂ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਛੱਤ ਵੀ ਆਪਾਂ ਨੂੰ ਵਧੀਆ ਮਿਲ ਜੂਗੀ ਤੇ ਰੰਗ ਰੁੰਗ ਵਧੀਆ ਮਿਲ ਜੂਗਾ। ਬਾਕੀ ਜੋੜੀਆਂ, ਦਰਵਾਜ਼ੇ ਜੋ ਕੁਝ ਵੀ ਹੁੰਦਾ ਪੂਰਾ ਵਧੀਆ ਆਪਾਂ ਨੂੰ ਮਿਲੂਗਾ। ਬਾਕੀ ਰੇਟ ਬਹੁਤ ਜਾਇਜ਼ ਇਹਨਾਂ ਨੇ ਲਾ ਕੇ ਭੇਜਿਆਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਮਾਲਕ ਨੇ 3 ਬਿਸਵੇ ਜਗ੍ਹਾ ਦੱਸੀ ਹੈ। 3 ਬਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ, ਘਰ ਵਧੀਆ ਗਾ। ਬਾਕੀ ਵੀਡੀਓ ਸਕਰੀਨ ਤੇ ਚੱਲ ਹੀ ਰਹੀ ਹੈ, ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਘਰ ਨੂੰ ਤਾਂ ਮਾਲਕ ਨੇ ਸਾਰਾ ਕੁਝ ਦੱਸਿਆਗਾ, ਐਡਰੈਸ ਵਗੈਰਾ ਸਾਰਾ ਕੁਝ ਦਿੱਤਾ, ਤੁਹਾਨੂੰ ਸਾਰਾ ਕੁਝ ਮੈਂ ਕਨਫਰਮ ਕਰਵਾਉਂਗਾ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ, ਪਸੰਦ ਵੀਡੀਓ ਤੁਹਾਨੂੰ ਆ ਰਹੀ ਹੈ ਜੀ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਸ਼ੇਅਰ ਕਰ ਦਿਓ। ਤੇ ਤੁਸੀਂ ਬਹੁਤ ਸਾਰੇ ਕਮੈਂਟ ਕਰ ਰਹੇ ਸੀਗੇ, ਤੁਹਾਡੇ ਬਹੁਤ ਸਾਰੇ ਕਮੈਂਟ ਆਏ ਸੀਗੇ, ਤੁਸੀਂ ਕਹਿੰਦੇ ਸੀਗੇ ਵੀ ਸਾਨੂੰ ਸਸਤਾ ਜਿਹਾ ਘਰ ਚਾਹੀਦਾ ਕੋਈ 10 ਲੱਖ ਤੋਂ ਥੱਲੇ ਹੋਵੇ। ਤੇ ਆਪਾਂ ਸਿਰਫ 7 ਲੱਖ ਦਾ ਘਰ ਲੈ ਕੇ ਪਹੁੰਚੇ ਹਾਂ। 7 ਲੱਖ ਜਿਹੜਾ ਰੇਟ ਹੈ ਇਹ ਵੀ ਫਿਕਸ ਨਹੀਂ ਹੈਗਾ, ਮੌਕੇ ਤੇ ਘਾਟਾ ਵਾਧਾ ਮਾਲਕ ਕਹਿੰਦੇ ਸੀਗੇ ਅਸੀਂ ਕਰ ਲਾਂਗੇ, ਪੂਰਾ ਮਾਨਤਾਨ ਕਰਾਂਗੇ। ਜਿਹਨੂੰ ਵੀ ਪਸੰਦ ਆਇਆ ਜੀ ਤੁਸੀਂ ਜਾ ਕੇ ਗੱਲ ਕਰ ਲਿਓ। ਬਾਕੀ ਮੋਬਾਈਲ ਨੰਬਰ ਵਗੈਰਾ ਤੁਹਾਨੂੰ ਸਾਰਾ ਕੁਝ ਮੈਂ ਦੱਸਦਾ ਤੇ ਮੈਨੂੰ ਲਾਜ਼ਮੀ ਦੱਸਿਓ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਲਾਈਕ ਵੀ ਕਰ ਦਿਓ ਵੀਡੀਓ ਨੂੰ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲ ਜੂਗਾ, ਉਹਨੂੰ ਵੀ ਦੱਬ ਦਿਓ। ਤੇ ਜੇ ਤੁਸੀਂ ਇਸੇ ਤਰ੍ਹਾਂ ਦੀ ਵੀਡੀਓ ਡੇਲੀ ਦੇਖਣਾ ਚਾਹੁੰਦੇ ਹੋ ਜੀ ਤੇ ਚੈਨਲ ਨੂੰ ਤੁਸੀਂ ਡੇਲੀ ਦੇਖਣਾ ਚਾਹੁੰਦੇ ਹੋ, ਅਲੱਗ-ਅਲੱਗ ਏਰੀਆ 'ਚੋਂ ਤੁਸੀਂ ਚਾਹੁੰਦੇ ਹੋ ਵੀ ਘਰ kothi makaan ਅਸੀਂ ਲੈ ਕੇ ਆਉਂਦੇ ਰਹੀਏ, ਤਾਂ ਚੈਨਲ ਨੂੰ Subscribe ਲਾਜ਼ਮੀ ਕਰ ਲਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਨੀਚੇ ਇੱਕ Subscribe ਦਾ ਬਟਨ ਹੈ, ਉਹਨੂੰ ਲਾਜ਼ਮੀ ਦੱਬ ਦਿਓ ਜੀ। ਤੇ ਐਡਰੈਸ ਦੀ ਆਪਾਂ ਗੱਲ ਕਰੀਏ ਤਾਂ ਇਹਨਾਂ ਨੇ ਚੁੰਨੀ ਕੋਲੇ ਇਹਨਾਂ ਦਾ ਪਿੰਡ ਹੈ ਜੀ, ਚੁੰਨੀ ਕੋਲੇ ਪਿੰਡ ਹੈ ਪਗਰਾਣਾ ਜੀ। ਪਗਰਾਣੇ ਪਿੰਡ ਦੇ ਵਿੱਚ ਇਹ ਘਰ ਤੁਹਾਨੂੰ ਮਿਲ ਜੂਗਾ। ਜੇ ਆਪਾਂ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਤਿਹਗੜ੍ਹ ਸਾਹਿਬ ਇਹਨਾਂ ਨੂੰ ਜ਼ਿਲ੍ਹਾ ਲੱਗਦਾ ਹੈਗਾ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਘਰ ਜਾ ਕੇ ਦੇਖ ਸਕਦੇ ਹੋ। ਕੋਈ ਹੋਰ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਕੁਛ ਵੀ ਮਾਲਕ ਤੋਂ ਪੁੱਛਣਾ, ਮੇਰੇ ਵੱਲੋਂ ਕੁਛ ਰਹਿ ਗਿਆ ਹੋਵੇ ਜਾਣਕਾਰੀ ਤੌਰ ਤੇ, ਤਾਂ ਮਾਲਕ ਨਾਲ ਤੁਸੀਂ ਪੂਰੀ ਗੱਲ ਕਰ ਲਿਓ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਆਪਾਂ ਜਿਹੜਾ ਮੋਬਾਈਲ ਨੰਬਰ ਮਾਲਕ ਦਾ ਦਿੰਦੇ ਹਾਂ ਜੀ ਉਹ ਡਾਇਰੈਕਟ ਨੰਬਰ ਮਾਲਕ ਦਾ ਹੁੰਦਾ ਹੈ, ਵਿੱਚ ਵਿਚਾਲੇ ਸਾਡਾ ਕੁਛ ਨਹੀਂ ਹੁੰਦਾ ਜੀ। ਅਸੀਂ ਤਾਂ ਫਰੀ ਦੇ ਵਿੱਚ ਸਿਰਫ ਐਡ ਕਰਦੇ ਹਾਂ। ਬਾਕੀ ਖਰੀਦਣਾ ਕਰਨਾ ਵੇਚਣਾ ਕਰਨਾ ਦੋਵੇਂ ਤਰ੍ਹਾਂ ਹੀ ਹੁੰਦਾ ਜੀ, ਖਰੀਦਣ ਵਾਲੇ ਦੀ ਤੇ ਵੇਚਣ ਵਾਲੇ ਦੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ 6284906337। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦੇਣਾ ਜੀ, 62 849 ਤੇ 06337। ਬਾਕੀ ਨੰਬਰ ਮੈਂ ਸਕਰੀਨ ਤੇ ਵੀ ਦੇ ਰੱਖਿਆ। ਜਿਹੜੀ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਮਾਲਕ ਨਾਲ ਕਰ ਲਿਓ ਤੇ ਮਾਲਕ ਨਾਲ ਟਾਈਮ ਰੱਖ ਲਿਓ ਵੀ ਅਸੀਂ ਇਸ ਦਿਨ ਆਵਾਂਗੇ, ਇੰਨੇ ਵਜੇ ਆਵਾਂਗੇ, ਵਿਹਲੇ ਰਹੋ ਜੀ, ਘਰੇ ਰਹੋ, ਤੇ ਵਧੀਆ ਰਹਿੰਦਾ ਜੀ ਪਹਿਲਾਂ ਗੱਲ ਕਰੀ, ਕਿਉਂਕਿ ਕਈ ਵਾਰੀ ਆਪਾਂ ਬਿਨਾਂ ਪੁੱਛੇ ਚਲੇ ਜਾਂਦੇ ਹਾਂ ਜੀ, ਉਹ ਤੋਂ ਬਾਅਦ ਆਪਾਂ ਨੂੰ ਪਤਾ ਲੱਗਦਾ ਵੀ ਮਾਲਕ ਬਾਹਰ ਗਏ ਹੋਏ ਨੇ ਜਾਂ ਇੱਧਰ ਉੱਧਰ ਆਪਦੇ ਕੰਮ ਧੰਦੇ 'ਚ ਨੇ, ਜਾਂ ਕਈ ਵਾਰੀ ਮਾਲਕ ਤੋਂ ਫੋਨ ਨਹੀਂ ਚੱਕਿਆ ਜਾਂਦਾ, ਫਿਰ ਧੱਕਾ ਹੋ ਜਾਂਦਾ ਥੋੜ੍ਹਾ ਜਿਹਾ। ਠੀਕ ਹੈ ਜੀ, ਪਹਿਲਾਂ ਫੋਨ ਕਰਿਆ ਚੰਗਾ ਰਹਿੰਦਾ। ਬਾਕੀ ਨੰਬਰ ਤੁਹਾਨੂੰ ਮੈਂ ਦੱਸ ਹੀ ਦਿੱਤਾ, ਰੇਟ ਸਾਰਿਆਂ ਨੂੰ ਪਤਾ ਲੱਗ ਹੀ ਗਿਆ, ਬਾਰ-ਬਾਰ ਤੁਹਾਨੂੰ ਮੈਂ ਰੇਟ ਦੱਸ ਰਿਹਾ ਜੀ। ਤੁਸੀਂ ਡਿਮਾਂਡ ਕਰ ਰਹੇ ਸੀਗੇ, ਬਹੁਤ ਦਿਨਾਂ ਤੋਂ ਡਿਮਾਂਡ ਆ ਰਹੀ ਸੀਗੀ ਤੇ ਕਈ ਦਿਨਾਂ ਤੋਂ ਆਪਾਂ ਸਸਤੇ ਘਰ ਹੀ ਲੈ ਕੇ ਆ ਰਹੇ ਹਾਂ ਜੀ। ਜਿਹੜੀ ਇੱਕ ਕੱਲ੍ਹ ਵੀਡੀਓ ਆਪਾਂ ਪਾਈ ਸੀਗੀ ਉਹਦੇ ਵਿੱਚ ਵੀ ਬਹੁਤ ਘੱਟ ਰੇਟ 'ਚ ਬਹੁਤ ਵਧੀਆ makaan ਆਪਾਂ ਲੈ ਕੇ ਪਹੁੰਚੇ ਸੀਗੇ। ਉਹ ਸ਼ਾਇਦ ਜਗ੍ਹਾ ਸੀ ਜਿਹੜੀ ਉਹ 8 ਮਰਲੇ ਸੀਗੀ ਤੇ ਜਗ੍ਹਾ ਵੀ ਰਜਿਸਟਰੀ ਵਾਲੀ ਸੀਗੀ।
ਤੇ ਰੇਟ ਉਹਦਾ ਸਿਰਫ 6 ਲੱਖ ਰੁਪਈਆ ਸੀਗਾ। ਬਾਕੀ ਤੁਸੀਂ ਜਾ ਕੇ ਦੇਖਿਓ ਆਪਣੀ ਕੱਲ੍ਹ ਵਾਲੀ ਵੀਡੀਓ, ਉਹਦੇ ਵਿੱਚ ਜਿਹੜਾ ਘਰ ਹੈ ਉਹ ਵੀ ਤੁਹਾਨੂੰ ਸਾਰਾ ਕੁਝ ਜਿਹੜਾ ਕੁਝ ਦੇਖਣ ਨੂੰ ਮਿਲੂਗਾ ਘਰ 'ਚ ਬਹੁਤ ਵਧੀਆ ਮਿਲੂਗਾ ਜੀ। ਉਹ ਘਰ ਵੀ ਪੂਰਾ ਵਧੀਆ ਸੀਗਾ। ਬਾਕੀ ਵਿਹੜਾ ਉਹਦਾ ਬਹੁਤ ਖੁੱਲ੍ਹਾ ਡੁੱਲਾ ਸੀਗਾ। ਬਾਕੀ ਪਾਰਕ ਏਰੀਆ ਬਣਿਆ ਹੋਇਆ ਸੀ, ਪੇੜ ਪੌਦੇ ਕਾਫੀ ਲੱਗੇ ਹੋਏ ਸੀਗੇ, ਘਰ ਵੀ ਸੋਹਣਾ ਸੀਗਾ ਤੇ ਮੇਨ ਗੱਲ ਉਹਨਾਂ ਨੇ ਘਰ ਜਮਾ ਨਵਾਂ ਬਣਾਇਆ ਸੀਗਾ। ਬਾਕੀ ਇਹ ਘਰ ਵੀ ਪੂਰਾ ਵਧੀਆ ਸੀ, ਉਹ ਅਲੱਗ ਲੋਕੇਸ਼ਨ ਤੇ ਸੀਗਾ, ਇਹ ਅਲੱਗ ਲੋਕੇਸ਼ਨ ਤੇ ਆ, ਜਗ੍ਹਾ ਅਲੱਗ-ਅਲੱਗ ਹੈ ਜੀ। ਉਹਦੀ ਮੈਨੂੰ ਲੋਕੇਸ਼ਨ ਕਨਫਰਮ ਹੈ ਨਹੀਂ, ਇਹਦੀ ਲੋਕੇਸ਼ਨ ਤੁਹਾਨੂੰ ਮੈਂ ਦੱਸ ਹੀ ਦਿੱਤੀ। ਬਾਕੀ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸੋ, ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ, ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ kothi makaan ਹੈ ਜੀ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ 73 800 ਪੂਰਾ 26173। ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਬਿਲਕੁਲ ਫਰੀ ਦੇ ਵਿੱਚ ਆਪਾਂ ਤੁਹਾਡੀ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ ਨਹੀਂ ਹੁੰਦਾ ਜੀ ਤੇ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ। ਬਸ ਆਪਣੇ ਕੋਲੇ ਇੱਕ ਵੀਡੀਓ ਪੂਰੀ ਵਧੀਆ ਤੇ ਪੂਰੀ ਜਾਣਕਾਰੀ ਤੇ 10 ਕੁ 12 ਫੋਟੋਆਂ ਸੀ। ਜਿਹੜੀਆਂ ਫੋਟੋਆਂ ਖਿੱਚ ਕੇ ਭੇਜਦੇ ਹੋ ਉਹ ਵੀ ਵਧੀਆ ਖਿੱਚ ਕੇ ਭੇਜਿਆ ਕਰੋ ਜੀ, ਤੇ ਫਰੰਟ ਤੋਂ ਵਧੀਆ ਥੋੜੀ ਦੂਰੀ ਤੇ ਫੋਟੋ ਖਿੱਚਿਆ ਕਰੋ, ਕਿਉਂਕਿ ਆਪਾਂ ਸਕਰੀਨ ਤੇ ਲਾਉਣੀ ਹੁੰਦੀ ਹੈ ਜੀ। ਤੇ ਜਿਹੜੀ ਤੁਸੀਂ ਵੀਡੀਓ ਬਣਾਉਣੀ ਸ਼ੁਰੂ ਕਰ ਦਿਓ ਜੀ, ਦੋ ਚਾਰ ਗੱਲਾਂ ਨੇ ਧਿਆਨ ਰੱਖਿਆ ਕਰੋ। ਇੱਕ ਤਾਂ ਵੀਡੀਓ ਬਣਾਉਣੀ ਸ਼ੁਰੂ ਕਰ ਦਿਓ, ਉਹ ਤੁਸੀਂ ਬਾਹਰ ਤੋਂ ਬਣਾਉਣੀ ਸ਼ੁਰੂ ਕਰਿਆ ਕਰੋ ਜੀ, ਮੇਨ ਗੇਟ ਤੋਂ, ਮਤਲਬ ਕਿ ਜਿਹੜੀ ਆਪਾਂ ਨੂੰ ਗਲੀ ਜਾਂ ਸੜਕ ਲੱਗਦੀ ਹੈ ਉਹ ਵਧੀਆ ਤਰੀਕੇ ਨਾਲ ਦਿਖਾਇਆ ਕਰੋ, ਪਹਿਲੀ ਗੱਲ ਤਾਂ। ਦੂਜੀ ਗੱਲ, ਫੋਨ ਨੂੰ ਨਾ ਹਿੱਲਣ ਨਾ ਦਿਆ ਕਰੋ ਤੇ ਇੱਕ ਨਾ ਜਲਦਬਾਜ਼ੀ ਨਾ ਕਰਿਆ ਕਰੋ, ਬਿਲਕੁਲ ਆਰਾਮ ਨਾਲ ਪੂਰੀ ਵਧੀਆ ਸੋਹਣੀ ਵੀਡੀਓ ਬਣਾ ਕੇ ਭੇਜਿਆ ਕਰੋ ਜੀ। ਘੱਟੋ ਘੱਟ 4 ਤੋਂ 5 ਮਿੰਟ ਦੀ ਵੀਡੀਓ ਤਾਂ ਹੋਵੇ ਜੀ। ਬਾਕੀ ਜ਼ਿਆਦਾ ਟਾਈਮ ਨਹੀਂ ਆਪਾਂ ਖਰਾਬ ਕਰਦੇ ਜੀ ਤੁਹਾਡਾ, ਤੇ ਅੱਜ ਦੀ ਬਸ ਇੰਨਾ ਹੀ ਸੀ ਵੀਡੀਓ 'ਚ। ਤੇ ਕੱਲ੍ਹ ਨੂੰ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਕਿੰਨੇ ਰੇਟ ਦੇ ਵਿੱਚ ਘਰ kothi makaan ਚਾਹੀਦਾ, ਕਰੋ ਕਮੈਂਟ, ਛੇਤੀ ਤੋਂ ਛੇਤੀ ਆਪਾਂ ਲੈ ਕੇ ਤੁਹਾਡੇ ਖਾਤਰ ਪਹੁੰਚ ਜਾਵਾਂਗੇ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ kothi makaan ਘਰ ਦੇ ਨਾਲ ਜੀ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਇਸੇ ਤਰ੍ਹਾਂ ਦੀ ਡੇਲੀ ਵੀਡੀਓ ਦੇਖਣ ਵਾਸਤੇ।